ਓਹ, ਮੈਨੂੰ ਵੈਨ ਸੈੱਟ ਕਰਕੇ ਲਾ ਲੈਣ ਦਿਓ। ਪਾਣੀ ਦੀ ਟੂਟੀ ਵੀ ਇੱਥੇ ਹੈਗੀ ਹੈ ਬਿਲਕੁਲ ਲਾਗੇ। ਲਓ ਜੀ, ਇਹ ਵੀ ਸਰ ਗਿਆ, ਪਾਣੀ ਵੀ ਲੱਗ ਗਿਆ, ਪਾਵਰ ਨਹੀਂ ਹੈਗੀ ਇੱਥੇ। ਮੈਨੂੰ ਵੈਨ ਇਸ ਪਾਸੇ ਬਾਰੀ ਖੁੱਲਣੀ ਚਾਹੀਦੀ ਹੈ ਤੇ ਚੜ੍ਹਦਾ ਸੂਰਜ ਤੇ ਤੜਕੇ ਉੱਠੇ, ਬਾਰੀ ਬਾਰੀ ਖੋਲੇ, ਸੂਰਜ ਚੜਿਆ ਹੋਵੇ, ਮਾਰਨਿੰਗ। <laughs> ਕਿਆ ਬਾਤ ਹੈ। ਅੱਜ ਇਕੱਲਾ ਹੀ ਹੈ, ਫਿਰ ਹੋਰ ਨਜ਼ਾਰਾ ਆਊਗਾ। ਹੂੰ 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 ਹੂੰ। ਇੱਥੇ ਕੁ ਠੀਕ ਆ। ਲਓ ਜੀ, ਬਾਰੀ ਬਾਰੀ ਨਹੀਂ ਬੰਦ, ਗੱਡੀ ਬੰਦ, ਕੰਮ ਐਂਡ। Thank you ਮੇਰੀ ਵੈਨ, thank you. ਚਾਰ ਪੰਜ ਛੇ ਘੰਟੇ ਲਗਾਤਾਰ ਚੱਲੀ ਆ, ਬਹੁਤ ਸਾਥ ਦਿੱਤਾ ਵੈਨ ਨੇ। ਇੱਥੇ ਬਾਲਦੇ ਆ ਆਪਾਂ ਕੋਲੇ ਤੇ ਮੇਰੇ ਤੋਂ ਹੈਗੇ ਆ ਕਬਾਬ। ਮੈਨੂੰ ਐਂ ਲੱਗਦਾ ਜਿੱਦਾਂ ਸੀਲ ਦਿਖੂਗੀ ਕੋਈ ਨਾ ਕੋਈ, ਮੈਨੂੰ ਫੀਲਿੰਗ ਆ ਜਾਂਦੀ ਹੁੰਦੀ ਆ। ਹਵਾ ਵਗਦੀ ਆ, ਠੰਡ ਆ, ਕੋਲੇ ਬਾਲਦੇ ਆ, ਨਾਲ ਆਪਾਂ ਬਣਾਉਂਦੇ ਆ ਚਿਕਨ, ਚਿਕਨ ਭੁੰਨਦੇ ਆ ਕੋਲਿਆਂ ਦੇ ਉੱਤੇ ਤੇ ਰਾਤ ਫਿਰ ਚਿਕਨ ਚੱਲੂਗਾ। ਹੋ ਹੂੰ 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 ਹਵਾ ਇਧਰੋਂ ਆ ਯਾਰ, ਪਰ ਕੋਈ ਨਹੀਂ, ਬਹਿਣਾ ਤੇ ਪੈਣਾ ਹੀ ਆ। ਸਭ ਤੋਂ ਪਹਿਲਾਂ ਮੈਂ ਕੋਲੇ ਕਾਲੇ ਬਾਲਣਾ, ਫੇਰ ਹੀ ਕੰਮ ਹੋਰ ਕੁਛ ਕਰਦੇ ਆ, ਕਿਉਂਕਿ ਕੋਲੇ ਬਾਲ ਨੂੰ ਟਾਈਮ ਲੱਗਦਾ ਹੁੰਦਾ ਕੋਲਿਆਂ ਨੂੰ।
ਅੱਗ ਬਲ ਗਈ। ਹਵਾ ਹਵਾ ਨਾਲ ਕਈ ਵਾਰ ਹੱਗ ਹਵਾ ਨਾਲ ਅੱਗ ਬੁਝ ਜਾਂਦੀ ਹੈ, ਪਰ ਕਈ ਵਾਰ ਹੈਲਪ ਵੀ ਕਰ ਦਿੰਦੀ ਹਵਾ। ਓ ਫੱਕ, ਮੇਰੇ ਹੱਥ ਕਾਲੇ ਹੋ ਗਏ। ਜਦੋਂ ਕੋਲੇ ਬਲ ਗਏ ਨਾ, ਕੋਲੇ ਤਾਂ ਆਪਾਂ ਡਿਨਰ ਵੀ ਬਣਾ ਲੈਣਾ। ਕੋਲਿਆਂ ਤੇ ਆਪਾਂ ਡਿਨਰ ਵੀ ਬਣਾ ਲੈਣਾ ਤੇ ਬਾਅਦ ਚ ਕੋਲੇ ਨੇ ਆਪਣਾ ਨੂੰ ਹੀਟਰ ਦਾ ਕੰਮ ਵੀ ਕਰਨਾ ਵਾ। ਵੈਨ ਦੇ ਵਿੱਚ ਮੈਂ ਰੱਖ ਲੈਂਦਾ ਨਾ ਐਜ਼ it is, van ਬਹੁਤ ਐਨ ਗਰਮ ਹੋ ਜਾਂਦੀ ਅੰਦਰੋਂ। ਬਹੁਤ ਸੋਹਣਾ ਮਾਹੌਲ ਆ। Where's my chicken? ਆ ਕਬਾਬ ਆ ਕਬਾਬ ਸਟਿਕ ਲਿਆਇਆ ਹਾਂ ਮੈਂ ਪੈਕ ਐਂਡ ਸੇਵ ਤੋਂ। ਮਸਾਲਾ ਮਸੂਲਾ ਲੱਗਾ ਵਾ, ਬਸ ਆਪਾਂ ਕੋਲਿਆਂ ਦੇ ਉੱਤੇ ਰੱਖ ਕੇ ਤੇ ਰਾਤ ਡਿਨਰ ਹੈ ਆਪਣਾ ਇਹ। ਕੋਲੇ ਆਪਣੇ ਹੋ ਗਏ ਤਿਆਰ, ਸਿਰਫ ਦਸ ਕੁ ਮਿੰਟ ਹੋ ਰਿਹਾ। ਲੱਕੜਾਂ ਜਦੋਂ ਪੂਰੀਆਂ ਬਲ ਗਈਆਂ, ਫਿਰ ਆਪਾਂ ਬਣਾਉਂਦੇ ਆ ਕਬਾਬ। Look at this view. ਆ ਜਿਹੜੀ ਜਗ੍ਹਾ ਨਾ, ਇਹ ਦੁਨੀਆ ਦੀ ਸਭ ਤੋਂ ਪਹਿਲੀ ਜਗ੍ਹਾ ਵਾ ਜਿੱਥੇ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ ਵਾ। ਤੇ ਅੱਜ ਮੈਂ ਉਸ ਜਗ੍ਹਾ ਤੇ ਬੈਠਾ ਵਾਂ। ਮੈਨੂੰ ਇਸ ਅੱਜ ਤੋਂ ਬਾਅਦਾਂ, ਕੱਲ ਜਦੋਂ ਸੂਰਜ ਚੜ੍ਹਨਾ, ਉਸ ਤੋਂ ਬਾਅਦਾਂ ਮੇਰੀ ਮੈਮਰੀ 'ਚ ਇਹ ਵੀ ਚੀਜ਼ ਜੁੜ ਜਾਣੀ ਹੈ ਕਿ ਮੈਂ ਉਸ ਜਗ੍ਹਾ ਤੇ ਖਲੋਤਾ ਹਾਂ ਜਿੱਥੇ ਸਭ ਤੋਂ ਪਹਿਲਾਂ ਸੂਰਜ ਚੜ੍ਹਿਆ ਮੈਂ ਵੇਖਿਆ ਸੀ। ਮੇਰਾ ਨਾਂ ਉਹਨਾਂ ਬੰਦਿਆਂ ਦੇ ਵਿੱਚ ਆ ਜਾਣਾ ਜਿਹੜੇ ਜਿਨ੍ਹਾਂ ਨੇ ਜਿਹੜੇ ਜਾਂ ਜਿਨ੍ਹਾਂ ਨੇ ਚੜ੍ਹਦਾ ਸੂਰਜ ਪਹਿਲੀ ਵਾਰ ਜ਼ਿੰਦਗੀ 'ਚ ਨਹੀਂ, ਸੌਰੀ, ਪਹਿਲੀ ਵਾਰ ਧਰਤੀ ਤੇ ਰੋਸ਼ਨੀ ਪੈਂਦੀ ਜਿਸ ਸੂਰਜ ਦੀ ਵੇਖੀ, ਉਹ ਆ ਜਗ੍ਹਾ ਵਾ, ਉੱਥੇ ਮੈਂ ਖੜਾ ਵਾਂ ਤੇ ਉਸ ਬੰਦਿਆਂ ਵਿੱਚ ਮੇਰਾ ਨਾਮ ਹੀ ਆ ਜਾਣਾ। ਮਤਲਬ ਕਿ ਮੈਂ ਤੁਹਾਡਾ ਕਹਿਣ ਦਾ ਮਤਲਬ ਤੁਹਾਨੂੰ ਪਤਾ ਮੈਂ ਕੀ ਕਹਿਣ ਡਿਆ ਕਿ ਮਤਲਬ ਕਿ ਜਿਨ੍ਹਾਂ ਨੇ ਇੱਥੇ ਆ ਕੇ ਸੂਰਜ ਵੇਖਿਆ ਵਾ ਚੜ੍ਹਦਾ, ਉਹਨਾਂ ਵਿੱਚ ਮੇਰਾ ਨਾਮ ਹੀ ਆ ਜਾਣਾ ਵਾ। ਇਹ ਇੱਕ ਮੈਮਰੀ ਆ, ਦੱਸਣ ਜੋਗੇ ਤੇ ਹੋਵਾਂਗੇ ਕਿ ਮੈਂ ਉਸ ਜਗ੍ਹਾ ਤੇ ਗਿਆ ਜਿੱਥੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ ਵਾ। ਵਰਲਡ ਦੇ ਵਿੱਚ ਉਹ ਜਗ੍ਹਾ ਵਾ ਜਿੱਥੇ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ ਵਾ। ਮੈਂ ਅੱਜ ਉੱਥੇ ਬੈਠਾ ਵਾਂ। ਵਿਊ ਬਹੁਤ ਸੋਹਣਾ ਮੇਰੇ ਸਾਹਮਣੇ। ਉਹ ਕੁੜੀ ਆਈ ਸੀ, ਚੰਗੀ ਕੁੜੀ ਵਿਚਾਰੀ, ਉਹ ਸ਼ਾਵਰ ਵਾਸਤੇ ਮੈਨੂੰ ਪੈਸੇ ਵੀ ਦੇਣ ਲੱਗੀ। ਮੈਂ ਕਿਹਾ ਨਹੀਂ ਨਹੀਂ, ਰਹਿਣ ਦੇ, ਠੰਡ ਇੰਨੀ ਆ, ਰਹਿਣ ਦੇ, ਸ਼ਾਵਰ ਤੋਂ ਬਗੈਰ ਸਰ ਜੂਗਾ। ਚੰਗੀ ਕੁੜੀ, ਉਹਨਾਂ ਦੀ ਫੈਮਿਲੀ ਲੈਂਡ ਆ ਇਹ ਤੇ ਉਹਦੀ ਸਿਸਟਰ ਇਹ ਚਲਾਉਂਦੀ ਆ ਡਿਪਾਰਟਮੈਂਟ ਸਾਰਾ।
ਚੰਗੀ ਕੁੜੀ, ਚੰਗੀ। ਆਹ, ਬਹੁਤ ਸੋਹਣਾ। ਡਿਨਰ ਦਾ ਟਾਈਮ ਹੋ ਗਿਆ, ਡਿਨਰ ਬਣਾਉਂਦੇ ਆ। ਕੋਲੇ ਵੀ ਹੋ ਗਏ ਤਿਆਰ ਆਪਣੇ। ਉਧਰ ਆਪਣੀ ਕੌਫੀ ਵੀ ਬਣ ਚੱਲੀ ਆ। ਕਿੱਥੇ ਆਪਣੇ ਕਬਾਬ? ਭੁੱਖ ਬਹੁਤ ਲੱਗੀ ਆ। ਆਪਾਂ ਕੋਲ ਛੇ ਕਬਾਬ ਆ, ਡਿਨਰ ਹੋ ਜਾਣਾ ਵਧੀਆ। ਇੱਧਰ ਕੌਫੀ ਵੀ ਗਰਮ ਹੋ ਗਈ ਆ, ਦੋਵੇਂ ਪਾਸੇ ਧਿਆਨ ਰੱਖਣਾ ਪੈ ਰਿਹਾ। ਇੱਧਰ ਕੌਫੀ ਵੀ ਤਿਆਰ ਹੋ ਗਈ, ਬਲੈਕ ਕੌਫੀ। ਹੁਣ ਆਊਗਾ ਨਜ਼ਾਰਾ ਕਬਾਬ ਦੇ ਨਾਲ ਬਲੈਕ ਕੌਫੀ। ਇੱਧਰ ਕਬਾਬ ਵੀ ਤਿਆਰ ਹੋ ਗਏ ਆਪਣੇ। ਨਾਲ ਜਿਹੜਾ ਬਿਟ ਲੈ। ਬਸ ਹੋ ਚੱਲਿਆ ਡਿਨਰ ਤਿਆਰ, ਫਿਰ ਆਪਾਂ ਬਹਿ ਕੇ ਆਰਾਮ ਨਾਲ ਰੈਸਟ ਕਰਨੀ। ਕੌਫੀ ਤੇ ਤਿਆਰ ਹੈ ਆਪਣੀ। ਓਹ, ਬਹੁਤ ਸਵਾਦ ਆ। ਆਪਣੇ ਡਿਨਰ ਤੇ ਤਿਆਰ ਹੋ ਗਿਆ। ਲੁੱਕ ਐਟ this, ਕਬਾਬ ਤੇ ਚਿਕਨ, ਪਰ ਨਾਲ ਕੁਝ ਹੋਰ ਚਾਹੀਦਾ। ਭੁੱਖ ਬਹੁਤ ਲੱਗੀ ਆ। ਮੈਂ ਬ੍ਰੈਡ ਲਿਆਂਦਾ, ਬੰਨ ਜੇ ਲਿਆਇਆ ਵਾਂ, ਉਹਨੂੰ ਆਪਾਂ ਦੇਸੀ ਘਿਓ ਦੇ ਨਾਲ, ਆਹ ਦੇਸੀ ਘਿਓ ਆ ਮੇਰਾ। ਡਿਨਰ ਕਰਨਾ ਤੇ ਫਿਰ ਪੂਰਾ ਕਰੀਏ। ਰਾਤੀ ਅੱਧ 'ਚ ਉੱਠ ਕੇ ਫਿਰ ਅੱਧ 'ਚ ਰਾਤ ਨੂੰ ਉੱਠ ਕੇ ਫਿਰ ਭੁੱਖ ਲੱਗੂਗੀ ਤੇ ਫਿਰ ਗੱਲ ਮਾੜੀ ਹੈ ਮਿੱਤਰਾ।
ਲਓ ਜੀ, ਕੋਲੇ ਬਹੁਤ ਕੰਮ ਸਾਰਦੇ। ਕੋਲੇ ਤੁਹਾਡਾ ਹੀਟਰ ਦਾ ਕੰਮ ਵੀ ਕਰਦੇ ਆ, ਕੁਕਿੰਗ ਦਾ ਕੰਮ ਵੀ ਕਰਦੇ ਆ। ਦੋ ਬ੍ਰੈਡ ਦੇਸੀ ਘਿਓ 'ਚ ਆਪਾਂ ਕਰ ਲੈਂਦੇ ਆ ਇਹਨੂੰ ਕੂਲੀ ਜੀ, ਤੇ ਫਿਰ ਖਾਂਦੇ ਆ ਆਪਾਂ ਕਬਾਬ ਦੇ ਨਾਲ। That's my dinner. ਲਓ ਜੀ, ਮੇਰਾ ਡਿਨਰ ਹੋ ਗਿਆ ਤਿਆਰ, ਬ੍ਰੈਡ ਤੇ ਚਿਕਨ ਤੇ ਕਬਾਬ, ਤੇ ਸਮੁੰਦਰ ਦੇ ਕੰਢੇ ਆਪਾਂ ਬੈਠੇ ਆ। ਮੈਂ ਉਸ ਜਗ੍ਹਾ ਤੇ ਬੈਠਾ ਵਾਂ ਜਿੱਥੇ ਦੁਨੀਆ ਦਾ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ ਵਾ, ਤੇ ਸਵੇਰੇ ਤੜਕੇ ਆਪਾਂ ਇੱਥੋਂ ਚੜ੍ਹਦੇ ਸੂਰਜ ਨੂੰ ਕਰਾਂਗੇ ਸਲਾਮਾਂ। ਤੇ ਮੈਂ ਹੁਣ ਕਰ ਲਾਂ ਡਿਨਰ ਤੇ ਫਿਰ ਮੈਂ ਸੌਣਾ ਵਾ। ਮਿਲਦੇ ਆ ਕਿਸੇ ਹੋਰ ਵੀਡੀਓ ਵਿੱਚ, ਹੋਰ ਵੀਡੀਓ ਵਿੱਚ ਨਹੀਂ ਸੱਚ, ਇਸੇ ਵੀਡੀਓ ਦੇ ਅਗਲੇ ਪਾਰਟ ਵਿੱਚ ਸਵੇਰੇ ਤੜਕੇ। ਸਤਿ ਸ੍ਰੀ ਅਕਾਲ।